Palm trees swaying with the ocean as my guide.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ, ਠੀਕ ਠਾਕ ਜੀ? ਅੱਛਾ ਜੀ, ਵਲੌਗ ਸ਼ੁਰੂ ਕੀਤਾ ਹੈ ਤੇ ਆਪਾਂ ਹੁਣ ਚੱਲੇ ਆਂ ਨਕੋਦਰ ਨੂੰ ਤੇ ਨਕੋਦਰ ਜਾਵਾਂਗੇ। ਤੇ ਮੰਮੀ ਦੇ ਟੈਸਟ ਜੇ ਹੋਣੇ ਅੱਜ। ਮੰਮੀ ਦੇ ਪੱਥਰੀ ਜੀ ਆ, ਉਹਦਾ ਕਰਕੇ ਫਿਰ ਮੰਮੀ ਦੇ ਟੈਸਟ ਕਰਾਉਣੇ ਆ। ਤੇ ਇਸ ਕਰਕੇ ਆਪਾਂ ਚੱਲੇ ਆਂ ਅੱਜ ਨਕੋਦਰ।
ਹੁਣ ਖੇਡਣਾ ਨਹੀਂ ਇਹਨਾਂ ਨੇ?
ਨਹੀਂ, ਚੱਲੇ ਖੇਡਣ।
ਅੱਛਾ, ਹੁਣ ਖੇਡਣ ਚੱਲੇ?
ਹਾਂਜੀ। ਮੀਂਹ ਹਟਿਆ ਥੋੜ੍ਹਾ ਜਿਹਾ ਤੇ ਮੀਂਹ ਬੜਾ ਪੈਣ ਡਿਆ, ਬਹੁਤ ਮੀਂਹ ਪਿਆ। ਬੈਕ ਕਰਾਂ? ਬੈਕ ਕਰਾਂ? ਬੈਕ ਕਰਾਂ ਗੱਡੀ? ਹਾਂਜੀ। ਗੱਡੀ ਬੈਕ ਕਰਾਂ?
ਨਹੀਂ, ਨਹੀਂ, ਉਧਰ ਦੀ ਕੱਢ ਲੈਣਾ।
ਗਾਂਹ ਕਰ। ਉੱਥੇ ਹੈਗਾ ਮੋਟਰਸਾਈਕਲ?
ਹਾਂਜੀ, ਪੈਸ਼ਨ ਉੱਥੇ ਹੀ।
ਉੱਥੇ? ਅੱਛਾ, ਅੱਛਾ। ਚੱਲ ਠੀਕ ਹੈ। ਬੈਠੋ ਤੁਸੀਂ, ਬਹਿ ਜਾਓ।
ਹਾਂ, ਉਹ ਉਹਨੇ ਰੱਖਿਆ ਗੱਡੀ।
ਤਾਜ ਨੇ ਕਰ ਦੇਣਾ ਬੰਦ।
ਚਲੋ ਜੀ, ਚਲੋ ਜੀ, ਆਪਣੀ
ਲਓ ਜੀ, ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ। ਦਰਵਾਜ਼ਾ ਢੋਹ ਲਈਂ ਤਾਜ ਓਏ, ਦਰਵਾਜ਼ਾ ਮੈਂ ਢੋਹ ਲਈਂ।
ਤਾਨੀਆਂ ਨਾ ਕਰਿਓ ਚੰਗਾ।
ਹਾਂ।
ਉੱਥੋਂ ਇੱਥੇ ਲਿਆਂਦਾ ਰੇ ਚਲੋ। ਹਾਂ, ਸਿੱਖ ਲੈ।
ਮੈਂ ਮੀਂਹ ਪੈ ਕੇ ਹਟਿਆ ਮੀਂਹ ਦੇ ਵਿੱਚ। 1:30 ਵਜੇ ਦਾ ਟਾਈਮ ਦਿੱਤਾ ਸੀ ਡਾਕਟਰ ਨੇ। ਹੁਣ ਮੰਮੀ ਦੀ ਚੱਲੇ ਆ ਸਕੈਨਿੰਗ ਕਰਾਉਣ। ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ।
ਉਹ ਦੇਖੋ ਜੀ, ਪਾਣੀ ਕਿੰਨਾ, ਗੱਡੀ ਸਾਰੀ ਪਾਣੀ ਵਿੱਚ ਹੋ ਗਈ।
ਸਿੱਧੇ ਹੀ ਆ।
ਲਓ ਜੀ, ਨਕੋਦਰ ਦੇ ਵਿੱਚ ਵੇਖੋ ਪਾਣੀ ਪਾਣੀ ਤੇ ਆਪਾਂ ਤੁਰ ਕੇ ਜਾ ਰਹੇ ਆਂ ਅੱਜ ਨੰਗੇ ਪੈਰੀਂ ਵਿੱਚ ਗਲੀ ਦੇ ਵਿੱਚ। ਤੇ ਵੇਖੋ ਕੀ ਹਿਸਾਬ ਕਿਤਾਬ ਆ, ਪਾਣੀ ਪਾਣੀ। ਗੱਡੀ ਵੀ ਚੱਲ ਜਾਣੀ ਏਦਾਂ, ਪਰ ਨਹੀਂ ਮੁੜੇ ਖਿਲਾਰਨੀ ਔਖੀ ਹੋ ਜਾਣੀ ਉੱਥੇ। ਹਾਂ, ਦੇਖੋ ਕਿਵੇਂ ਬਣ ਰਿਹਾ, ਸਾਰਾ ਕੁਛ ਹੋ ਰਿਹਾ ਨਕੋਦਰ ਦੇ ਵਿੱਚ। ਗੱਡੀ ਜਾ ਰਹੀ ਹੈ। ਹਾਂ, ਪਰ ਉੱਥੇ ਖਿਲਾਰਨੀ ਔਖੀ ਹੈ ਨਾ। ਹਾਂ, ਇੱਥੇ ਇੰਨਾ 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 ਆ ਆ ਪੈਰ ਦਿਖਦੇ, ਪੈਰ ਦਿਸਦੇ। ਤੇ ਦੇਖੋ ਕਿਵੇਂ ਨਕੋਦਰ ਅੱਜ ਬਣਿਆ, ਪਾਣੀ ਪਾਣੀ ਹੋ ਗਿਆ ਨਕੋਦਰ ਸਾਰੇ। ਤੇ ਆਪਾਂ ਗੱਡੀ ਉੱਥੇ ਸੇਫ ਖਿਲਾਰ ਕੇ, ਉਹ ਉੱਥੇ ਖਿਲਾਰੀ ਗੱਡੀ ਸੇਫ ਖਿਲਾਰ ਕੇ, ਤੇ ਆਹ ਆਉਂਦੀਆਂ ਬੀਬੀਆਂ। ਤੇ ਕਰਨ ਚੱਲੇ ਆਂ ਆਪਾਂ, ਮੰਮੀ ਦਾ ਕਰਾਉਣਾ ਸੀ ਐਕਸਰਾ, ਦੂਜਾ ਆਪਣਾ ਸਕੈਨ ਕਰਾਉਣੀ ਸੀ ਮੰਮੀ ਤੇ ਪੱਥਰੀ ਦੀ, ਪਰ ਉਹ ਕਹਿੰਦੇ 1-1:30 ਵਜੇ ਆਇਓ ਤੇ ਹੁਣ ਮੀਂਹ ਪੈ ਗਿਆ ਬਹੁਤ ਜ਼ਿਆਦਾ। ਤੇ ਹੁਣ ਥੋੜ੍ਹਾ ਜਿਹਾ ਹਿਸਾਬ ਨਾਲ ਇੱਥੇ ਲੱਗ ਗਈ ਦੁਕਾਨ, ਇੱਥੇ ਕਲੀਨਿਕ। ਦੇਖੋ ਕੀ ਬਣਿਆ ਪਾਣੀ। ਇੱਧਰੋਂ ਆ ਰਿਹਾ ਪਾਣੀ ਉਹ ਦੂਰ ਤੱਕ। ਆਹ ਸੰਧੂ ਕਲੀਨਿਕ ਦੇਖੋ, ਆ ਇੱਥੇ, ਇੱਧਰ ਉੱਚਾ ਹੋ ਗਿਆ। ਉਹ ਵਿੱਚੋਂ ਦੀ ਹੋ ਜਾਂਦੇ ਨਾ ਆਪਾਂ। ਨਹੀਂ, ਪਰ ਇੱਥੋਂ ਹੀ, ਇੱਥੋਂ ਨਿਕਲਣਾ ਸੀ, ਇੱਥੋਂ ਨਿਕਲ, ਗੱਡੀ ਲੈ ਹੀ ਆਉਣੀ ਸੀ, ਇੱਥੇ ਹੀ ਖਲੋਰ ਜਾਣੀ ਸੀ, ਹਨਾ? ਵੇਖ ਲੈਂਦੇ ਆ ਇੱਥੇ। ਹਾਂ, ਇੱਥੇ ਆਪਾਂ ਸੰਧੂ ਕਲੀਨਿਕ। ਹਾਂਜੀ। ਨਹੀਂ, ਜਲੰਧਰ, ਜਲੰਧਰ, ਜਲੰਧਰ। ਲਓ ਜੀ, ਆਪਾਂ ਹੁਣ ਚੱਲ ਪਏ ਆ ਤੇ ਜਾਮ ਜੂਮ ਜਿਹਾ ਬਥੇਰਾ ਲੱਗਾ ਤੇ ਸਕੈਨ ਹੋ ਗਈ ਆ ਮੰਮੀ ਦੀ। ਇਹ ਆ ਵੀ ਚਲੋ।
ਮੰਮੀ ਹੱਸ ਕੇ ਵਿਖਾ ਦੇ, ਮੰਮੀ ਹੱਸ ਕੇ ਵਿਖਾ ਦੇ।
ਹਾਂਜੀ।
ਕਿ ਮੰਮੀ ਹੱਸ ਕੇ ਵਿਖਾ ਦੇ।
ਕੋਈ ਨਹੀਂ, ਓਦਾਂ ਹੁਣ ਇਲਾਜ ਚਲੋ ਵਧੀਆ ਹਸਪੀਟਲ ਹੁਣ ਕਰਾਵਾਂਗੇ ਚਲੋ। ਤੇ ਇਹ ਆ ਭਾਈ ਸਕੈਨ ਵਧੀਆ ਹੋ ਗਈ, ਠੀਕ ਹੋ ਗਈ, ਮਤਲਬ ਕਿ ਅੱਗੇ ਪਤਾ ਨਹੀਂ ਸੀ ਲੱਗਦਾ ਕਿ ਕੀ ਹਿਸਾਬ ਕਿਤਾਬ ਆ ਤੇ ਏਦਾਂ ਹੀ ਚੱਲੇ ਜਾਂਦਾ ਸੀ ਕੰਮ, ਚੰਗੀ ਤਰ੍ਹਾਂ ਦੱਸਦੇ ਨਹੀਂ ਸੀ ਡਾਕਟਰ, ਪਰ ਇਹ ਬਹੁਤ ਵਧੀਆ ਮਤਲਬ ਡਾਕਟਰ ਨੇ ਮਤਲਬ ਸਾਰਾ ਦੱਸ ਦਿੱਤਾ, ਪਤਾ ਲੱਗ ਗਿਆ ਕਿ ਕੀ ਕੀ ਹੈ।